ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਆ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਕਰੇ ਲੈ ਕੇ ਜਾਂਦੇ ਆ ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀ ਜੀ ਉਹ ਗੱਡੀ ਤੇ ਉਹ ਕਹਿੰਦੇ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ ਮੈਂ ਅਫਸਰਾਂ ਨੂੰ ਬੁਲਾਇਆ ਕਹਿੰਦੇ ਹਾਂ ਜੀ ਕਰ ਤਾਂ ਸਕਦੇ ਆ ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ ਉਹ ਮੈਂ ਕਹਿਆ ਤੁਹਾਨੂੰ ਪਤਾ ਹੀ ਨਹੀਂ ਯਾਰ ਜਿਹੜੀ ਗੱਡੀ ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ ਚ ਤਾਂ ਅਸੀਂ ਜੁੱਤੀ ਲਾ ਕੇ ਚੜਦੇ ਆ ਯਾਰ ਉਹਨਾਂ ਤਾਂ ਅਸੀਂ ਰੋਜ਼ ਧੋਨੇ ਆ ਉਹ ਉਹ ਚ ਅਸੀਂ ਕਿ ਕਿਹੜੀਆਂ ਬੋਰੀਆਂ ਲੱਦ ਲਾਂਗੇ ਯਾਰ ਕੱਲਾ ਇਹ ਨਹੀਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ ਪਾਲਕੀ ਵਾਲੀ ਗੱਡੀ ਆਪਾਂ ਜਿਆਦਾ ਲੈ ਕੇ ਜਾਂਦੇ ਹਾਂ ਉਹਦੇ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਦੇ ਕਿੰਨੇ ਕਿੰਨੇ ਸੀ ਟੈਕਸ 11 ਲੱਖ ਰੁਪਏ 11 ਲੱਖ ਰੁਪਇਆ ਕੀ ਹੈ ਦੱਸੋ ਜੀ ਆ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ